ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ jaswinder singh ਹੈ, ਪਿਤਾ ਦਾ ਨਾਂ ਗੁਰਜੰਟ ਸਿੰਘ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ। ਸਾਡਾ ਤਕਸੀਮ ਦਾ ਕੇਸ ਚੱਲ ਰਿਹਾ ਹੈ ਨਥਾਣਾ ਤਹਿਸੀਲ ਵਿੱਚ ਮੇਰੇ ਤਾਇਆ ਬੰਤਾ ਸਿੰਘ ਨਾਲ, ਜੋ ਕਿ ਪਿੰਡ ਦੇ ਨੰਬਰਦਾਰ ਵੀ ਹਨ ਅਤੇ ਉਹਨਾਂ ਦਾ ਤਹਿਸੀਲ ਵਿੱਚ ਜਾਣੀ ਆਉਣੀ ਕਈ ਸਾਲਾਂ ਤੋਂ ਕਾਫੀ ਹੈ, ਜਿਸ ਦੇ ਚੱਲਦਿਆਂ ਉਹਨਾਂ ਦੀ ਅਫਸਰ ਸਾਹਿਬਾਨਾਂ ਨਾਲ ਵੀ ਕਾਫੀ ਜਾਣ ਪਛਾਣ ਹੈ। ਇਸ ਕੇਸ ਤੋਂ ਪਹਿਲਾਂ ਸਾਡੀ ਜੋ ਘਰੇਲੂ ਵੰਡ ਹੋਈ ਸੀ, ਉਸ ਵਿੱਚ ਮੇਰੇ ਤਾਇਆ ਜੀ ਨੇ ਚੰਗੀ ਅਤੇ ਕੀਮਤੀ ਜ਼ਮੀਨ ਪਹਿਲਾਂ ਤੋਂ ਹੀ ਲਈ ਹੋਈ ਸੀ। ਅਸੀਂ ਉਹਨਾਂ ਨੂੰ ਕਈ ਸਾਲਾਂ ਤੋਂ ਪੰਚਾਇਤ ਦੁਆਰਾ ਵੀ ਕਈ ਵਾਰ ਕਿਹਾ ਵੀ ਸਾਨੂੰ ਜੋ ਸਾਡੀ ਜ਼ਮੀਨ ਦੀ ਸਹੀ ਵੰਡ ਕਰਕੇ ਦਿੱਤੀ ਜਾਵੇ, ਪਰ ਉਹ ਹਰ ਵਾਰ ਮਨ੍ਹਾ ਕਰ ਦਿੰਦੇ ਸੀ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੇ ਹੁਣ ਤਕਸੀਮ ਦਾ ਕੇਸ ਨਥਾਣੇ ਤਹਿਸੀਲ ਵਿੱਚ ਲਗਾ ਦਿੱਤਾ, ਅਸੀਂ ਆਪਣੀ ਪੈਰਵਾਈ ਲਈ ਬਰੋਬਰ ਵਕੀਲ ਵੀ ਕੀਤਾ, ਪਰ ਉੱਥੋਂ ਦੇ ਅਫਸਰ ਸਾਹਿਬਾਨਾਂ, ਤਹਿਸੀਲਦਾਰ ਸਾਹਿਬ ਨਵਜੀਵਨ ਸਿੰਘ ਛਾਬੜਾ ਜੀ ਅਤੇ ਰੀਡਰ ਸਾਹਿਬਾਨ ਨਵਜੀਤ ਸਿੰਘ ਅਤੇ ਵਿਜੇ ਕੁਮਾਰ ਜੀ ਨਾਲ ਮਿਲ ਕੇ ਸਾਨੂੰ ਕੁਝ ਤਰੀਕਾਂ ਨਹੀਂ ਦਿੱਤੀਆਂ। ਇਸ ਦੇ ਚੱਲਦਿਆਂ ਮੇਰੇ ਪਿਤਾ ਜੀ ਅਤੇ ਸਾਡੇ ਵਕੀਲ ਸਾਹਿਬ ਕਈ ਵਾਰ ਉੱਥੇ ਤਰੀਕ ਲੈਣ ਲਈ ਗਏ, ਪਰ ਉਹਨਾਂ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਵੀ ਸਾਹਿਬ ਨੇ ਹਜੇ ਤਰੀਕਾਂ ਨਹੀਂ ਦਿੱਤੀਆਂ ਅਤੇ ਸਾਹਿਬ ਚੋਣਾਂ ਵਿੱਚ ਬਿਜੀ ਨੇ। ਅਸੀਂ ਹਰ ਵਾਰ ਉਹਨਾਂ ਤੋਂ ਤਰੀਕ ਪਤਾ ਕਰਦੇ ਰਹੇ, ਪਰ ਉਹਨਾਂ ਨੇ ਇਹ ਕਹਿ ਕੇ ਟਾਲਦੇ ਰਹੇ ਵੀ ਤਰੀਕ ਹਜੇ ਸਾਹਿਬ ਨੇ ਦਿੱਤੀ ਨਹੀਂ। ਇਸ ਤੋਂ ਪਹਿਲਾਂ ਸਾਨੂੰ 5/5/2024 ਨੂੰ ਖੇਤ ਦਾ ਮੌਕਾ ਦੇਖਣ ਲਈ ਤਰੀਕ ਦਿੱਤੀ ਸੀ, ਪਰ ਉਹ ਉਸ ਤਰੀਕ 'ਤੇ ਨਹੀਂ ਆਏ। ਪਰ ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਸਾਨੂੰ ਦੱਸੇ ਬਿਨਾਂ ਮੇਰੇ ਤਾਇਆ ਜੀ ਨਾਲ ਖੇਤ ਦਾ ਮੌਕਾ ਦੇਖ ਗਏ ਅਤੇ ਉਸ ਤੋਂ ਬਾਅਦ ਸਾਡੀ ਗੈਰ ਹਾਜ਼ਰੀ ਵਿੱਚ ਹੀ ਤਰੀਕਾ ਤਕਸੀਮ ਬਣਾਈ ਗਈ, ਸਾਡੀ ਗੈਰ ਹਾਜ਼ਰੀ ਵਿੱਚ ਹੀ ਨਕਸ਼ਾ ਬੇ ਬਣ ਕੇ ਬਣਾਇਆ ਗਿਆ। ਜਦੋਂ ਅਸੀਂ ਉਹਨਾਂ ਨੂੰ ਅਸੀਂ ਤਰੀਕ ਜਿਹੜੀ ਦਿੱਤੀ ਵੀ ਸੀਗੀ ਸਾਨੂੰ ਚੋਣਾਂ ਤੋਂ ਬਾਅਦ ਦੀ 6/6/2024 ਨੂੰ ਅਸੀਂ ਨਥਾਣਾ ਤਹਿਸੀਲ ਵਿੱਚ ਗਏ ਤਾਂ ਸਾਨੂੰ ਪਤਾ ਲੱਗਾ ਕਿ ਨਕਸ਼ਾ ਬੇ ਬਣ ਕੇ ਆ ਗਿਆ ਹੈ। ਜਦੋਂ ਅਸੀਂ ਨਕਸ਼ੇ ਦੀ ਨਕਲ ਲਈ ਅਤੇ ਉਸ 'ਤੇ ਇਤਰਾਜ਼ ਜਤਾਉਣ ਲਈ ਅਸੀਂ ਤਹਿਸੀਲਦਾਰ ਸਾਹਿਬ ਅਤੇ ਰੀਡਰ ਸਾਹਿਬਾਨਾਂ ਕੋਲ ਗਏ, ਪਰ ਉਹਨਾਂ ਨੇ ਤਰੀਕ ਦੇਣ ਤੋਂ ਮਨ੍ਹਾ ਕਰ ਦਿੱਤਾ ਅਤੇ ਆਲ ਮਟੋਲ ਕਰਨ ਲੱਗ ਗਏ ਕੁਛ ਟਾਈਮ ਲਈ। ਪਰ ਜਦੋਂ ਅਸੀਂ ਇਸ ਬਾਰੇ ਰੌਲਾ ਪਾਇਆ, ਫਿਰ ਜਾ ਕੇ ਸਾਨੂੰ 13/6/2024 ਇਤਰਾਜ਼ ਲਾਉਣ ਲਈ ਤਰੀਕ ਦਿੱਤੀ। ਅਸੀਂ ਇਤਰਾਜ਼ ਲਾਉਣ ਉਸ ਤੋਂ ਬਾਅਦ ਇਤਰਾਜ਼ ਵੀ ਦੇ ਦਿੱਤਾ, ਪਰ ਸਾਡੀ ਸੁਣਵਾਈ ਹਜੇ ਤੱਕ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ, ਜਿਸ ਦੇ ਚੱਲਦਿਆਂ ਨਵੀਨ ਛਾਬੜਾ ਜੀ, ਰੀਡਰ ਸਾਹਿਬਾਨ ਵਿਜੇ ਕੁਮਾਰ ਜੀ ਅਤੇ ਨਵਜੀਤ ਸਿੰਘ ਜੀ, ਇਹਨਾਂ ਦੀ ਸਾਡੇ ਨਾਲ ਕੀਤੇ ਇਸ ਧੱਕੇ ਬਾਰੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਅਤੇ CM Bhagwant Mann ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਸਾਡੇ ਇਸ ਮਸਲੇ ਵੱਲ ਧਿਆਨ ਦੇਣ ਦੀ ਕਿਰਪਾਲਤਾ ਕਰਨੀ। ਧੰਨਵਾਦ।